ਡਾਕਟਰ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਦੀ ਦੇਖਰੇਖ ਕਰ ਰਹੇ ਨੇ। ਉਹਨਾਂ ਦੀ ਹਾਰਟ ਬੀਟ ਨੂੰ ਲੈ ਕੇ ਕਾਫੀ ਦਿੱਕਤਾਂ ਆ ਰਹੀਆਂ ਨੇ ਤੇ ਜੋ ਗੱਲ ਹੈ ਉਹ ਹੱਥੋਂ ਨਿਕਲਦੀ ਹੋਈ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ। ਪਰ ਇੱਥੇ ਲੋੜ ਹੈ ਕਿ ਜੋ ਕਿਸਾਨ ਲੀਡਰ ਨੇ ਉਹ ਥੋੜਾ ਜਿਹਾ ਗੌਰ ਕਰਨ, ਥੋੜਾ ਜਿਹਾ ਮੰਥਨ ਕਰਨ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਮਨਾਉਣ ਕਿ ਉਹ ਮੈਡੀਕਲ ਟ੍ਰੀਟਮੈਂਟ ਲੈ ਲੈਣ, ਕਿਉਂਕਿ ਅਸੀਂ ਬਾਰ-ਬਾਰ ਇਹੀ ਕਹਿ ਰਹੇ ਹਾਂ ਕਿ ਜੇ ਜਾਨ ਹੈ ਤਾਂ ਜਹਾਨ ਹੈ, ਜਾਨ ਰਹੇਗੀ ਤਾਂ ਸੰਘਰਸ਼ ਲੜਿਆ ਜਾ ਸਕੇਗਾ। ਮਨਜੋਤ ਸਾਡੇ ਸਹਿਯੋਗੀ ਲਾਈਵ ਜੁੜੇ ਨੇ, ਅਸੀਂ ਗੱਲਬਾਤ ਕਰਦੇ ਹਾਂ। ਮਨਜੋਤ, ਇੱਕ ਵਾਰ ਤਸਵੀਰਾਂ ਸਾਂਝੀਆਂ ਕਰ ਦਿਓ ਤੇ ਕਿਸਾਨ ਲੀਡਰ, ਬਾਕੀ ਕਿਸਾਨ ਲੀਡਰ ਕੀ ਕੁਝ ਸੋਚਦੇ ਨੇ ਹੁਣ, ਉਸ ਬਾਰੇ ਦੱਸ ਦਿਓ।
ਬਿਲਕੁਲ ਰੁਚੀ, ਜਿਸ ਤਰੀਕੇ ਦੇ ਨਾਲ ਦੇਖੋ ਵੀ ਪਹਿਲਾਂ ਇੱਕ ਇਹ ਤਸਵੀਰ ਹੈ ਇੱਥੇ ਜਿਹੜੇ ਜਿੱਥੇ ਹੁਣ ਪਹਿਰਾ ਦੇਣ ਦੇ ਲਈ ਕਿਸਾਨ ਆਗੂ ਲਗਾਤਾਰ ਮੌਜੂਦ ਹੁੰਦੇ ਨੇ, ਤਾਂ ਉੱਥੇ ਹੁਣ ਇਹ ਬਜ਼ੁਰਗ ਜਿਹੜੇ ਨੇ ਇਹ ਲਗਾਤਾਰ ਇੱਥੇ ਉਡੀਕ ਕਰ ਰਹੇ ਨੇ ਕਿ ਜਦੋਂ ਡਾਕਟਰਾਂ ਦੀ ਟੀਮ ਜਿਹੜੀ ਅੰਦਰ ਗਈ ਹੋਈ ਹੈ ਉਹ ਬਾਹਰ ਆਵੇ, ਪਰ ਬਾਹਰ ਆ ਕੇ ਜਿਹੜੀ ਰਿਪੋਰਟ ਹੈ ਉਹ ਸਾਨੂੰ ਦੱਸੇ ਵੀ ਕਿਸ ਤਰੀਕੇ ਦੇ ਹਾਲਾਤ ਨੇ, ਕੀ ਕੁਝ ਇੱਥੇ ਅੰਦਰ ਹੋਇਆ। ਤਾਂ ਦੂਸਰੀ ਤਰਫ ਇੱਕ ਇਹ ਜਿਹੜੇ ਡਾਕਟਰਾਂ ਦੀ ਟੀਮ ਇੱਥੇ ਹੈ ਔਰ ਨਾਲ ਦੀ ਨਾਲ ਕਿਸਾਨ ਆਗੂ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਪਰ ਬੈਠੇ ਹੋਏ ਨੇ, ਤਾਂ ਉਡੀਕ ਕਰ ਰਹੇ ਨੇ ਕਿ ਡਾਕਟਰਸ ਜਿਹੜੇ ਬਾਹਰ ਆਉਣ ਔਰ ਕੀ ਜਿਹੜਾ ਇੱਥੇ ਗੱਲਬਾਤ ਜਿਹੜੀ ਉਹ ਨਿਕਲੇਗੀ। ਤਾਂ ਅਭਿਮਨਿਊ ਕੁਹਾੜ ਜਿਹੜੇ ਨੇ ਉਹ ਇਸ ਵਕਤ ਇਸ ਜਗ੍ਹਾ ਤੇ ਖੜੇ ਔਰ ਡਾਕਟਰਸ ਦੀ ਜਿਹੜੀ ਟੀਮ ਨਾਲ ਚੈੱਕਅਪ ਵੀ ਕਰਦੀ ਹੈ। ਤਾਂ ਅੰਦਰ ਦੇ ਕੀ ਹਾਲਾਤ ਸੀ? ਤੁਸੀਂ ਗੁਰਸਿਮਰਨ ਲਗਾਤਾਰ ਅੰਦਰ ਜਾਂਚ ਪੜਤਾਲ ਕਰ ਰਹੇ ਸੀ ਡੱਲੇਵਾਲ ਹੋਰਾਂ ਦੀ। ਦੇਖੋ ਵੀ ਇਹ ਸਾਰੇ ਕਿਸਾਨ ਆਗੂ ਨੇ ਜਿਹੜੇ ਇੱਥੇ ਬੈਠੇ ਹੋਏ ਨੇ। ਹਾਲਾਂਕਿ ਇਹ ਰਾਤ ਨੂੰ ਉਹਨਾਂ ਦੀ ਇੱਥੇ ਸੁਰੱਖਿਆ ਵੀ ਕਰਦੇ ਨੇ, ਸੁਰੱਖਿਆ ਗਾਰਡ ਵਜੋਂ ਵੀ ਤੈਨਾਤ ਰਹਿੰਦੇ ਨੇ ਔਰ ਜਿਸ ਤਰੀਕੇ ਦੇ ਇਹਨਾਂ ਦੇ ਹਾਲਾਤ ਨੇ, ਜਿਵੇਂ ਚਿਹਰੇ ਨੇ, ਤਾਂ ਇਹ ਸਾਰਾ ਕੁਝ ਬਿਆਨ ਵੀ ਕਰ ਰਹੇ ਨੇ। ਤਾਂ ਜਗਜੀਤ ਸਿੰਘ ਨੇ ਅਰੇ ਫੌਜੀ ਸੈਨਿਕ ਨੇ, ਤਾਂ ਕੀ ਹਾਲਾਤ ਲੱਗਦੇ ਆ ਹੁਣ ਅੰਦਰ? ਅੰਦਰ ਤੁਸੀਂ ਜਾ ਕੇ ਵੀ ਆਏ ਹੋ, ਲਗਾਤਾਰ ਤੁਸੀਂ ਇੱਥੇ ਰਾਖੀ ਵੀ ਕਰਦੇ ਹੋ ਗਾਰਡ ਤੁਹਾਡੀ, ਹਾਲਾਤ ਕੀ ਨੇ? ਕੁਝ ਪਤਾ ਲੱਗਿਆ ਅੰਦਰੋਂ ਗੱਲਬਾਤ ਆਈ?
ਤਾਂ ਡਾਕਟਰ ਸਾਹਿਬ ਨੂੰ ਪਤਾ ਜੀ, ਉਹਨਾਂ ਦਾ ਵਰਕ ਹੈ। ਅਸੀਂ ਤਾਂ ਇੱਥੇ ਚੈੱਕ ਕਰਨਾ, ਸਾਡੀ ਇੱਥੇ ਡਿਊਟੀ ਲੱਗੀ ਹੋਈ ਹੈ ਰਾਖੀ। ਇਹ ਡਾਕਟਰ ਸਾਹਿਬ ਦਾ ਕੰਮ ਹੈ ਜੀ, ਡਾਕਟਰ ਸਾਹਿਬ ਦੀ ਟੀਮ ਦਾ ਕੰਮ ਹੈ, ਉਹਨਾਂ ਨੂੰ ਪਤਾ ਜੀ।
ਬਿਲਕੁਲ, ਤਾਂ ਬੜੇ ਚਿਹਰੇ ਜਿਹੜੇ ਨੇ ਬੜੇ ਮਾਯੂਸ ਚਿਹਰੇ ਨੇ ਇਸ ਜਗ੍ਹਾ ਦੇ ਉੱਪਰ ਦੇਖੋ, ਕਿਉਂਕਿ ਇਹ ਉਮੀਦ ਹੈ ਕਿਤੇ ਜਦੋਂ ਡਾਕਟਰਸ ਦੀ ਟੀਮ ਜਿਹੜੀ ਉਹ ਬਾਹਰ ਆਵੇਗੀ ਤਾਂ ਉਹ ਕੀ ਸੁਨੇਹਾ ਜਿਹੜਾ ਹੈ ਉਹ ਲੈ ਕੇ ਆਉਣੀ, ਕਿਉਂਕਿ ਇੱਥੇ ਨਾਲ ਦੀ ਨਾਲ ਇਹ ਵੀ ਜ਼ਿਕਰੇ ਖਾਸ ਹੈ ਕਿ ਜਿਹੜੀਆਂ ਟੀਮਾਂ ਲਗਾਤਾਰ ਪੰਜਾਬ ਸਰਕਾਰ ਵੱਲੋਂ ਵੀ ਲਗਾਈਆਂ ਗਈਆਂ ਸੀ, ਤਾਂ ਹੁਣ ਵੀ ਸੀਨੀਅਰ ਅਧਿਕਾਰੀ ਜਿਹੜੇ ਸੀਗੇ ਉਹ ਇਸ ਦੀ ਨਿਗਰਾਨੀ ਤਾਂ ਕਰ ਰਹੇ ਨੇ, ਪਰ ਹੁਣ ਟੀਮ ਜਿਹੜੀ ਇੱਥੇ ਪਹੁੰਚੀ ਹੈ ਜਾਂ ਨਹੀਂ ਜਾਂ ਕਿਸ ਤਰੀਕੇ ਦੇ ਅੰਦਰ ਗੱਲਬਾਤ ਚੱਲ ਰਹੀ ਹੈ, ਇਸ ਬਾਰੇ ਨਾਲ ਦੀ ਨਾਲ ਹੁਣ ਜ਼ਿਕਰੇ ਕਰਨਾ ਜਿਹੜਾ ਹੈ ਬੜਾ ਔਖਾ ਹੈ। ਤਾਂ ਫਿਰ ਵੀ ਤਸਵੀਰ ਜਿਹੜੀ ਹੈ ਵੀ ਬੜਾ ਅਹਿਮ ਇਹ ਸਮਾਂ ਹੈ, ਕਿਉਂਕਿ ਜਿੱਥੇ ਲਗਾਤਾਰ ਹੁਣ ਧੜਕਣ ਘਟਣੀ ਔਰ ਬਲੱਡ ਪ੍ਰੈਸ਼ਰ ਲਗਾਤਾਰ ਜਿਹੜਾ ਉਹ ਘਟ ਰਿਹਾ ਹੈ, ਤਾਂ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਵੀ ਇੱਕ ਬੜੀ ਡਰਾਵਣੀ ਸਥਿਤੀ ਹੈ, ਕਿਉਂਕਿ ਡਾਕਟਰ ਸਾਹਿਬ ਜਿਸ ਤਰੀਕੇ ਦੇ ਨਾਲ ਕਹਿਣਾ ਹੈ ਕਿ ਅਸੀਂ ਸਾਹਮਣੇ ਖੜੇ ਮਰੀਜ਼ ਦਾ ਟ੍ਰੀਟਮੈਂਟ ਵੀ ਨਹੀਂ ਕਰ ਪਾ ਰਹੇ, ਕਿਉਂਕਿ ਜਗਦੀਸ਼ ਸਿੰਘ ਡੱਲੇਵਾਲ ਹੋਰਾਂ ਵੱਲੋਂ ਸਿੱਧੇ ਤੌਰ ਦੇ ਉੱਪਰ ਮਨਾ ਕੀਤਾ ਗਿਆ ਹੈ ਕਿ ਕੋਈ ਵੀ ਜਿਹੜੀ ਦਵਾਈ ਹੈ ਉਹ ਮੈਨੂੰ ਨਹੀਂ ਦਿੱਤੀ ਜਾਣੀ ਚਾਹੀਦੀ। ਪਰ ਇੱਥੇ ਸਭ ਤੋਂ ਮਾੜੀ ਗੱਲ ਜਾਂ ਕਹਿ ਲਈਏ ਵੀ ਭਿਆਨਕ ਸਮਾਂ ਇਸੇ ਤਰੀਕੇ ਦਾ ਹੁੰਦਾ ਵੀ ਤਿਲ ਤਿਲ ਕਰਕੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਮਲ ਰਹੇ ਨੇ। ਤਾਂ ਅੱਜ ਲਗਭਗ 42 ਤੋਂ 43ਵਾਂ ਦਿਨ ਹੋ ਚੁੱਕਿਆ ਹੈ, ਪਰ ਅਜੇ ਤੱਕ ਸਿਵਾਏ ਪਾਣੀ ਤੋਂ, ਜਿਵੇਂ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਕੇਵਲ ਪਾਣੀ ਹੀ ਇੱਥੇ ਪੀ ਰਹੇ ਨੇ। ਤਾਂ ਹੁਣ ਲਗਾਤਾਰ ਜਿਵੇਂ ਉਸ ਦੀ ਹਾਲਾਤ ਵਿਗੜਨੀ, ਲਗਾਤਾਰ ਜੇ ਅਸੀਂ ਗੱਲ ਕਰੀ ਤਾਂ ਕੈਲਸ਼ੀਅਮ ਜਾਂ ਫਿਰ ਕਹਿ ਲਈ ਵੀ ਕ੍ਰੀਏਟਿਨਿਨ ਵੱਧਦੇ ਜਾਣਾ ਔਰ ਦੂਸਰੇ ਪਾਸੇ ਬੀਪੀ ਲੈਵਲ ਹੁਣ ਲਗਾਤਾਰ ਘਟ ਰਿਹਾ, ਧੜਕਣ ਲਗਾਤਾਰ ਘਟ ਰਹੀ ਹੈ, ਤਾਂ ਬੜਾ ਮਾਹੌਲ ਜਿਹੜਾ ਇੱਥੇ ਗਮਗੀਨ ਹੈ। ਤਾਂ ਇਸ ਜਗ੍ਹਾ ਦੇ ਉੱਪਰ ਜਿਹੜੇ ਬਜ਼ੁਰਗ ਨੇ ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਕਿ ਰਾਬਤਾ ਜਿਹੜਾ ਉਹ ਕਰੀਏ, ਗੱਲਬਾਤ ਜਿਹੜੀ ਹੈ ਉਹ ਕਰੀਏ। ਤਾਂ ਕੀ ਲੱਗਦਾ ਹੈ ਮਾਤਾ ਜੀ, ਕਿਸ ਤਰੀਕੇ ਦੇ ਹਾਲਾਤ ਨੇ, ਕਿਵੇਂ ਦਾ ਮਹਿਸੂਸ ਹੋ ਰਿਹਾ ਜੋ ਹਾਲਾਤ ਅੰਦਰ ਬਣ ਰਹੇ ਆ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ?
ਪਹਿਲਾਂ ਡਾਕਟਰ ਹੀ, ਅਸੀਂ ਤਾਂ ਗਏ ਨਹੀਂ ਮੇਰਾ ਵੀਰੇ, ਇੱਥੇ ਹੀ ਬੈਠੀ ਹਾਂ।
ਇੱਥੇ ਹੀ ਅਰਦਾਸ ਕਰ ਰਹੇ ਹੋ?
ਇੱਥੇ ਹੀ ਕਰੀ ਜਾਂਦੇ।
ਬਿਲਕੁਲ। ਤਾਂ ਹੁਣ ਅੰਦਰ ਉਹ ਜਿਵੇਂ ਡਾਕਟਰਸ ਕਹਿ ਰਹੇ ਵੀ ਅਸੀਂ ਇਲਾਜ ਵੀ ਨਹੀਂ ਕਰ ਪਾ ਰਹੇ ਸਹੀ ਤਰੀਕੇ ਦੇ ਨਾਲ।
ਸਾਨੂੰ ਤਾਂ ਹੀ ਨਹੀਂ ਆਖਿਆ, ਸਾਨੂੰ ਤਾਂ ਹੀ ਆਖਿਆ ਪਾਠ ਕਰੀ ਚਲੋ। ਬਸ ਉਹ ਕਰੀਏ।
ਮਤਲਬ ਤੁਸੀਂ ਪਾਠ ਕਰ ਰਹੇ ਹੋ ਬੈਠ ਕੇ ਨਾ?
ਸਤਨਾਮ।
ਬਿਲਕੁਲ ਬਿਲਕੁਲ। ਤਾਂ ਇਹ ਸਾਰੇ ਜਿਹੜੇ ਜਗ੍ਹਾ ਦੇ ਉੱਪਰ ਨੇ, ਇਹ ਸਾਰੇ ਅਰਦਾਸਾਂ ਕਰ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਜਲਦ ਤੋਂ ਜਲਦ ਟ੍ਰੀਟਮੈਂਟ ਜਿਹੜਾ ਉਹਨਾਂ ਦਾ ਜਿਵੇਂ ਮੁੱਢਲੀ ਸਹਾਇਤਾ ਦਿੱਤੀ ਜਾਣੀ ਹੈ ਤਾਂ ਜਲਦ ਤੋਂ ਜਲਦ ਠੀਕ ਹੋਣ। ਹਾਲਾਂਕਿ ਗੁਰਬਾਣੀ ਪਾਠ ਲਗਾਤਾਰ ਜਾਰੀ ਹੈ ਇਹ ਸਾਰੇ ਪੰਡਾਲ ਦੇ ਵਿੱਚ। ਹਾਲਾਂਕਿ ਜਿਹੜੇ ਕਿਸਾਨ ਆਗੂ ਨੇ ਆਪਸ ਦੇ ਵਿੱਚ ਵੀ ਇੱਕ ਹੀ ਗੱਲ ਜਿਹੜੀ ਹੈ ਇਸੇ ਤਰੀਕੇ ਦੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਜਲਦੀ ਤੰਦਰੁਸਤ ਹੋਣ। ਪਰ ਇੱਥੇ ਹੁਣ ਡਾਕਟਰਸ ਦੀ ਜਿਹੜੀ ਟੀਮ ਹੈ ਉਹ ਅੰਦਰ ਗਈ ਹੋਈ ਹੈ। ਪਰ ਇਸ ਸਭ ਦੇ ਵਿਚਕਾਰ ਮੈਂ ਫਿਰ ਇੱਕ ਵਾਰ ਕਹਾਂਗਾ ਵੀ ਬੜਾ ਗਮਗੀਨ ਜਿਹਾ ਮਾਹੌਲ ਹੈ, ਕਿਉਂਕਿ ਕੱਲ ਜਦੋਂ ਮਹਾਪੰਚਾਇਤ ਹੋਈ ਸੀ ਪਰਸੋਂ ਨੂੰ, ਤਾਂ ਉਦੋਂ ਪਰਸੋਂ ਰੋਜ਼ ਤੋਂ ਹੀ ਤਬੀਅਤ ਜਿਹੜੀ ਉਹਨਾਂ ਦੀ ਠੀਕ ਲੱਗ ਰਹੀ ਸੀ। ਜਿਸ ਤਰੀਕੇ ਦੇ ਨਾਲ ਡਾਕਟਰਾਂ ਦਾ ਕਹਿਣਾ ਸੀ ਕਿ ਬੜਾ ਊਰਜਾਤਮਕ ਸਰੀਰ ਸੀ ਉਹਨਾਂ ਦਾ, ਜਿਸ ਤਰੀਕੇ ਦੇ ਨਾਲ ਉਹਨਾਂ ਦੀ ਰਿਪੋਰਟ ਸੀਗੀ ਤਾਂ ਉਸ ਤੋਂ ਇਲਾਵਾ ਅਲੱਗ ਤੋਂ ਹੀ ਨਤੀਜੇ ਸੀਗੇ। ਪਰ ਇੱਥੇ ਹੁਣ ਅਚਾਨਕ ਅੱਜ ਰਾਤ ਜਿਹੜਾ ਪਹਿਲਾਂ ਬੀਪੀ ਬਲੱਡ ਪ੍ਰੈਸ਼ਰ ਘਟਿਆ, ਤਾਂ ਹੁਣ ਜਿਸ ਤਰੀਕੇ ਦੇ ਹਾਲਾਤ ਲਗਾਤਾਰ ਬਣ ਰਹੇ ਨੇ, ਤਾਂ ਹੁਣ ਕੀ ਰਿਪੋਰਟ ਆਉਂਦੀ ਹੈ, ਡਾਕਟਰਸ ਦੀ ਟੀਮ ਜਦੋਂ ਬਾਹਰ ਆਵੇਗੀ ਤਾਂ ਉਦੋਂ ਕੀ ਗੱਲ ਉਹਨਾਂ ਵੱਲੋਂ ਸਾਹਮਣੇ ਰੱਖੀ ਜਾਂਦੀ ਹੈ, ਇਹ ਸਭ ਚੀਜ਼ਾਂ ਤੇ ਨਜ਼ਰ ਜਿਹੜੀ ਹੈ ਹਰੇਕ ਪੱਖ ਦੀ ਹੈ, ਹਰੇਕ ਕਿਸਾਨ ਆਗੂ ਦੀ ਨਜ਼ਰ ਜਿਹੜੀ ਹੈ ਇਸ ਰਿਪੋਰਟ ਦੇ ਉੱਪਰ ਟਿਕੀ ਹੋਈ। ਤਾਂ ਇੱਕ ਫਿਰ ਵਾਰ ਗੱਲਬਾਤ ਜਿਹੜੀ ਹੈ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਮਾਤਾ ਜੀ, ਕਿਵੇਂ ਦੇ ਹਾਲਾਤ ਨੇ? ਤੁਸੀਂ ਵੀ ਇੱਥੇ ਅਰਦਾਸ ਕਰ ਰਹੇ ਹੋ ਬੈਠੇ।
ਸੱਚੇ ਪਾਤਸ਼ਾਹ ਮਹਾਰਾਜ ਤੰਦਰੁਸਤੀਆਂ ਦਵੇ, ਪਰ ਸਰਕਾਰਾਂ ਨੂੰ ਵੀ ਕੋਈ ਸੋਚਣਾ ਚਾਹੀਦਾ ਵੀ ਇੰਨਾ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ।
ਲਗਭਗ ਅੱਜ 42 43 ਦਿਨ ਹੋ ਗਏ ਆ।
ਹਾਂਜੀ, ਇੱਕ ਦਿਹਾੜੀ ਨਹੀਂ ਕੱਟੀ ਜਾਂਦੀ ਤੇ ਜਿਹੜੇ ਨੇ ਜ਼ਫਰ ਝੱਲਣ ਡਏ ਨੇ, ਹੈਂ। ਕਿ ਸਰਕਾਰ ਨੇ ਜੋ ਇਹ ਕੰਮ ਕੀਤੇ ਨੇ, ਸਰਕਾਰ ਨੇ ਗਲਤ ਕੀਤੇ ਨੇ। ਇਹਨਾਂ ਦੇ ਵਿੱਚ ਪਰੇਸ਼ਾਨ ਹੋ ਕੇ ਇਹਨਾਂ ਨੇ ਇਹ ਕਦਮ ਚੁੱਕੇ ਨੇ ਵੀ
ਹੁਣ ਕੀ ਲੱਗਦਾ ਵੀ ਸਰਕਾਰਾਂ ਨੂੰ ਸੁਣਨੀਆਂ ਚਾਹੀਦੀਆਂ ਗੱਲਾਂ ਜੋ ਹਾਲਾਤ ਹੁਣ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਬਣੇ ਹੋਏ?
ਚਾਹੀਦੇ ਨੇ, ਜਨਤਾ ਨਾਲ ਹੀ ਰਾਜ ਹੁੰਦੇ ਨੇ, ਕੱਲਿਆਂ ਦੇ ਰਾਜ ਹੁੰਦੇ ਹੀ ਨਹੀਂਗੇ। ਹਾਂਜੀ, ਵੀ ਜਾਂ ਇਹਨਾਂ ਦੇ ਕੱਲਿਆਂ ਦੇ ਰਾਜ ਨੇ ਹੈ। ਰਾਜਿਆਂ ਨੂੰ ਤੇ ਚਾਹੀਦੀ ਹੈ, ਸਰਕਾਰਾਂ ਨੂੰ ਸੁਣਨੀ ਚਾਹੀਦੀ ਹੈ ਗਰੀਬਾਂ ਦੀ ਗੱਲ।
ਤਾਂ ਕਿਵੇਂ ਦਾ ਮਹਿਸੂਸ ਪਰਿਵਾਰ ਦੇ ਤੌਰ ਤੇ ਤੁਸੀਂ ਸਾਰੇ ਬੈਠੇ ਹੋਏ ਹੋ, ਲਗਾਤਾਰ ਅਸੀਂ ਦੇਖ ਰਹੇ ਹਾਂ, ਹੁਣ ਅਰਦਾਸਾਂ ਕਰ ਰਹੇ ਹੋ, ਗੁਰਬਾਣੀ ਚੱਲ ਰਹੀ ਹੈ, ਪਾਠ ਕਰ ਰਹੇ ਹੋ, ਤਾਂ ਮਨਾਂ ਦੇ ਵਿੱਚ ਕੀ ਹੈ ਹੁਣ ਅਸਲ 'ਚ?
ਅਸੀਂ ਕਹਿੰਦੇ ਹਾਂ ਸੱਚੇ ਪਾਤਸ਼ਾਹ ਠੀਕ ਕਰ ਦਿਓ ਇਹਨਾਂ ਨੂੰ। ਹਾਂਜੀ, ਪਰ ਸਰਕਾਰਾਂ ਚੰਡਾਲ ਨੇ। ਜੇ ਸਰਕਾਰਾਂ ਸਹਾਇਤਾ ਦਿੰਦੀਆਂ ਅੱਜ ਨੂੰ ਠੀਕ ਨਾ ਹੋ ਜਾਂਦੇ। ਸਰਕਾਰਾਂ ਵਹਿੰਦੀਆਂ ਰਹੀਆਂ, ਆਈਆਂ, ਗੇੜਾ ਮਾਰ ਗਈਆਂ, ਸੁਣ ਲਿਆ ਵੀ ਕੀ ਹਾਲ ਨੇ, ਕੀ ਹਾਲ ਨੇ, ਪਰ ਇਹ ਗੱਲਾਂ ਗਲਤ ਨੇ।
ਦਿਲ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਨੇ। ਹੈਂ? ਇਹ ਕਾਹਦੇ ਵਾਸਤੇ ਮੰਤਰੀ ਬਣਦੇ ਨੇ? ਹੈਂ? ਜਨਤਾ ਨੂੰ ਸੰਭਾਲਣ ਵਾਸਤੇ ਬਣਦੇ ਨੇ, ਕੋਈ ਖਤਮ ਕਰਨ ਵਾਸਤੇ ਤੇ ਨਹੀਂ ਨਾ। ਹੈਂ? ਪਰ ਇਸ ਤਰ੍ਹਾਂ ਸਰਕਾਰਾਂ ਨਹੀਂ ਚੱਲਦੀਆਂ ਹੁੰਦੀਆਂ ਜਿਵੇਂ ਇਹ ਚਲਾਉਂਦੇ ਨੇ। ਹੈਂ? ਜ਼ੁਲਮ ਕਰਦੇ ਨੇ। ਅਜੇ ਤੇ ਪਿਛਲੇ ਨਹੀਂ ਭੁੱਲੇ ਕਿਸਾਨਾਂ ਨੂੰ ਦੁੱਖ ਜਿਹੜੇ ਗੁਰੂ ਸਾਹਿਬ ਦੇ ਵਾਰੇ ਪੈਰਾਂ 'ਚ ਹੋਏ ਨੇ। ਹੈਂ? ਇਹ ਹਾਲ ਹੁਣ ਫੇਰ ਕਰ ਦਿੱਤੇ ਨੇ ਇਹਨਾਂ ਨੇ।
ਬਿਲਕੁਲ, ਤਾਂ ਇਹ ਸਭ ਚੀਜ਼ਾਂ ਹੁਣ ਜਿਸ ਤਰੀਕੇ ਦੇ ਹਾਲਾਤ ਨੇ, ਲਗਾਤਾਰ ਡਾਕਟਰਸ ਜਿਹੜੇ ਨੇ ਉਹ ਅੰਦਰ ਬੈਠ ਕੇ ਜਾਂਚ ਪੜਤਾਲ ਉਹਨਾਂ ਦੀ ਕੀਤੀ ਜਾ ਰਹੀ ਹੈ, ਤਾਂ ਕਿ ਹੁਣ ਜਦੋਂ ਹੀ ਡਾਕਟਰਸ ਬਾਹਰ ਆਉਂਦੇ ਨੇ ਤਾਂ ਉਸ ਤੋਂ ਬਾਅਦ ਹੀ ਜਿਹੜੀ ਅੱਗੇ ਦੀ ਗੱਲ ਨਿਕਲ ਕੇ ਆਊਗੀ, ਅੱਗੇ ਜਿਹੜੀ ਚੀਜ਼ ਹੈ ਕਿ ਕਿਵੇਂ ਇਹ ਸਾਰੀਆਂ ਚੀਜ਼ਾਂ ਰੁਕਣਗੀਆਂ, ਕਿਵੇਂ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਮੰਗੀਆਂ ਜਾਣਗੀਆਂ। ਪਰ ਅਖੀਰ ਜਿਹੜੀ ਉਮੀਦ ਹੈ, ਅਖੀਰ ਜਿਹੜੀ ਨਜ਼ਰ ਹੈ, ਉਹ ਡਾਕਟਰਸ ਦੇ ਉੱਤੇ ਹੀ ਬਣੀ ਹੋਈ ਹੈ, ਕਿਉਂਕਿ ਲਗਾਤਾਰ ਹੁਣ ਜੇ ਅਸੀਂ ਗੱਲ ਕਰੀਏ ਤਾਂ ਡਾਕਟਰ ਸਵੈਮਾਨ ਦੀ ਟੀਮ ਜਿੱਥੇ ਗੱਲਬਾਤ ਕਰ ਰਹੀ, ਤਾਂ ਡਾਕਟਰ ਅਵਤਾਰ ਜਿਹੜੇ ਨੇ ਹੁਣ ਬਾਹਰ ਆਏ, ਅਸੀਂ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਡਾਕਟਰ ਸਾਹਿਬ, ਕੀ ਹਾਲਾਤ ਕੀ ਨੇ ਹੁਣ ਅੰਦਰ, ਕੋਈ ਗੱਲਬਾਤ ਹੋਈ ਹੈ ਅੰਦਰ?
ਸਥਿਤੀ ਬਾਈ ਜੀ ਤੁਹਾਨੂੰ ਦੱਸਿਆ ਨਾ ਅੱਗੇ, ਜਦੋਂ ਪਹਿਲੋਂ ਵੀ 2 ਘੰਟੇ, 2-2.5 ਘੰਟੇ ਪਹਿਲੋਂ ਬਹੁਤ ਜ਼ਿਆਦਾ ਸਥਿਤੀ ਉਹਨਾਂ ਦੀ ਡਾਊਨ ਹੋ ਗਈ ਸੀ। ਫਿਰ ਥੋੜਾ ਜਿਹਾ ਜਿਵੇਂ ਅੱਧੇ ਪੌਣੇ ਘੰਟੇ ਬਾਅਦ ਥੋੜਾ ਜਿਹਾ ਜਿਵੇਂ ਸਥਿਰ ਹੋਏ ਸੀ, ਜਿਵੇਂ ਤੁਹਾਨੂੰ ਦੱਸਿਆ ਵੀ ਉਹਨਾਂ ਦੇ ਪੈਰ ਉੱਪਰ ਕੀਤੇ, ਸਿਰ ਨੀਵਾਂ ਕੀਤਾ ਹਨਾ, ਬਲੱਡ ਦਾ ਫਲੋ ਜਿਵੇਂ ਥੋੜਾ ਜਿਹਾ ਠੀਕ ਹੋਇਆ। ਹੁਣ ਫੇਰ ਬਾਅਦ ਚ ਫੇਰ ਘੰਟੇ ਬਾਅਦ ਥੋੜਾ ਜਿਹਾ ਠੀਕ ਹੋਏ ਸੀ, ਪਰ ਘੰਟੇ ਤੋਂ ਬਾਅਦ ਫੇਰ ਉਹਨਾਂ ਦਾ ਬਲੱਡ ਪ੍ਰੈਸ਼ਰ ਬਿਲਕੁਲ ਬਹੁਤ ਜ਼ਿਆਦਾ ਫਲੈਕਚੁਏਟ ਕਰ ਰਿਹਾ, ਜਿਹੜੀ ਪਲਸ ਉਹ ਵੀ ਫਲੈਕਚੁਏਟ ਕਰਨ ਦੀ ਆ, ਤੇ ਜੇ ਲੱਤਾਂ ਉਹਨਾਂ ਦੀਆਂ ਨੀਵੀਆਂ ਕਰਦੇ ਤਾਂ ਉਸੇ ਵੇਲੇ ਉਹਨਾਂ ਦਾ ਬਲੱਡ ਪ੍ਰੈਸ਼ਰ ਫਿਰ ਮਤਲਬ ਲੋ ਹੋ ਜਾਂਦਾ। ਬਹੁਤ ਜ਼ਿਆਦਾ ਸਥਿਤੀ ਜਿਹੜੀ ਆ ਵੀ ਕ੍ਰਿਟੀਕਲ ਹੋ ਗਈ, ਕਿਉਂਕਿ ਸਾਡੇ ਹੱਥ ਵੱਜਿਆ ਵੀ ਕੋਈ ਟ੍ਰੀਟਮੈਂਟ ਨਹੀਂ ਕਰਨਾ ਹਨਾ, ਟ੍ਰੀਟਮੈਂਟ ਤੋਂ ਬਗੈਰ ਹੁਣ ਪਤਾ ਨਹੀਂ ਉਹ ਪਰਮੇਸ਼ਰ ਆ ਜਾਂ ਕਿੱਦਾਂ ਇਹਨਾਂ ਦੀ ਸਟੇਬਲ ਕਰਾਂਗੇ। ਰਾਤ ਜਿਹੜੀ ਸਾਡੇ ਲਈ ਬਹੁਤ ਔਖੀ ਲੱਗਣ ਦੀ ਹੈ ਮੈਨੂੰ।
ਹੁਣ ਹਾਰਟ ਬੀਟ ਕਿੰਨੀ ਹੈ ਇੱਥੇ, ਧੜਕਣ ਕਿੰਨੀ ਹੈ, ਬਲੱਡ ਪ੍ਰੈਸ਼ਰ ਕਿੰਨਾ, ਹੁਣ ਥੋੜਾ ਦੱਸ ਦਿਓ ਡਾਟਾ।
ਜਿਹੜੀ ਤੁਹਾਨੂੰ ਦੱਸਿਆ ਨਾ ਧੜਕਣ ਉਹਨਾਂ ਦੀ ਕਈ ਵਾਰ ਬਿਲਕੁਲ ਥੱਲੇ ਚੱਲ ਜਾਂਦੀ ਆ ਵੀ 45 ਤੋਂ ਹਨਾ, ਕਈ ਵਾਰ ਉੱਪਰ ਆ ਜਾਂਦੀ ਹੈ ਹਨਾ, ਫਲੈਕਚੁਏਟ ਕਰਦੀ। ਜਿਹੜਾ ਬਲੱਡ ਪ੍ਰੈਸ਼ਰ ਆ ਉਹ ਵੀ ਜਿਵੇਂ ਉਹਨਾਂ ਦਾ 65 45 ਤੇ ਇੱਥੇ ਇਹ ਤੋਂ ਵੀ ਮਤਲਬ ਥੱਲੇ ਕਈ ਵਾਰ ਮਤਲਬ ਫਲੈਕਚੁਏਟ ਕਰ ਰਿਹਾ ਵੀ ਮਤਲਬ ਜਦੋਂ ਤੁਹਾਨੂੰ ਦੱਸਿਆ ਵੀ ਉਹਨਾਂ ਦੀਆਂ ਲੱਤਾਂ ਥੱਲਿਓਂ ਕੱਪੜੇ ਕੱਢ ਦਈਦੇ ਆ ਤੇ ਫਿਰ ਉਹਨਾਂ ਦਾ ਬਲੱਡ ਪ੍ਰੈਸ਼ਰ ਲੋ ਹੋ ਜਾਂਦਾ, ਜਦੋਂ ਉੱਪਰ ਨੂੰ ਲੱਤਾਂ ਕਰ ਦਈਦੀਆਂ ਜਾਂ ਇਦਾਂ ਕਰਕੇ ਬਹੁਤ ਜ਼ਿਆਦਾ ਸਥਿਤੀ ਇਸ ਵਕਤ ਮੈਨੂੰ ਨਹੀਂ ਸਮਝ ਲੱਗਦੀ ਵੀ ਅਸੀਂ ਕਿਵੇਂ ਇਹਨਾਂ ਨੂੰ ਮੈਨੇਜ ਕਰ, ਕਿਵੇਂ ਇਹਨਾਂ ਨੂੰ ਸੈੱਟ ਕਰਾਂਗੇ, ਕੀ ਆ। ਬਹੁਤ ਹਾਲਾਤ ਮਤਲਬ ਅੱਜ ਖਰਾਬ ਲੱਗਦੇ ਮੈਨੂੰ।
ਨਹੀਂ, ਹੁਣ ਜਿਵੇਂ ਵੈਂਟੀਲੇਟਰ ਨੂੰ ਲੈ ਕੇ ਲਈਏ ਜਾਂ ਇਸ ਤਰੀਕੇ ਦੇ ਕੋਈ ਉਪਕਰਨ ਕੱਲ ਸਰਕਾਰ ਕਹਿੰਦੀ ਸੀ ਅਸੀਂ ਭੇਜਿਆ, ਪੁਲਿਸ ਸੀਨੀਅਰ ਪੁਲਿਸ ਅਧਿਕਾਰੀਆਂ ਦੀ ਅਗਵਾਈ ਚ ਆਈ ਸੀਗੀ, ਉਹ ਟੀਮ ਮੁੜ ਕੇ ਆਈ ਵਾਪਸ ਜਾਂ ਨਹੀਂ ਆਈ ਦੁਬਾਰਾ ਫਿਰ?
ਕਿੱਦਾਂ ਟੀਮ ਕਿੱਦਾਂ?
ਜਿਹੜੀ ਟੀਮ ਕੱਲ ਸਰਕਾਰੀ ਪ੍ਰਸ਼ਾਸਨ ਨੇ ਭੇਜੀ ਸੀਗੀ, ਪੰਜਾਬ ਸਰਕਾਰ ਨੇ।
ਨਹੀਂ, ਇੱਥੇ ਕੋਈ ਨਹੀਂ, ਹੁਣ ਇੱਥੇ ਨਹੀਂ ਕੋਈ ਇਹੋ ਜਿਹੀ ਮਸ਼ੀਨ ਆਈ ਜਾਂ ਕੋਈ ਇਹੋ ਜਿਹਾ ਸਿਸਟਮ ਆਇਆ ਹਨਾ। ਬਾਕੀ ਅਸੀਂ ਜਿੰਨਾ ਕੁ ਹੋ ਸਕਦਾ ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਨ ਦੇ ਵੀ ਸਟੇਬਲ ਕਰਨ ਦੀ, ਪਰ ਮੈਨੂੰ ਲੱਗਦਾ ਵੀ ਰਾਤ ਅੱਜ ਸਾਡੇ ਲਈ ਬਹੁਤ ਜ਼ਿਆਦਾ ਔਖੀ ਲੰਘੂਗੀ, ਜਿੱਦਾਂ ਦੀ ਉਹਨਾਂ ਦੀ ਸਿਹਤ ਆ, ਬਹੁਤ ਜ਼ਿਆਦਾ ਸਿਹਤ ਉਹਨਾਂ ਦੀ ਡਾਊਨ ਹੈ ਇਸ ਵਕਤ।
ਤੇ ਕੋਈ ਜਿਵੇਂ ਕਿਸਾਨਾਂ ਵੱਲੋਂ ਜਾਂ ਤੁਹਾਡੇ ਵੱਲੋਂ ਕੋਈ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਵੀ ਆ ਕੇ ਉਹ ਇੱਥੇ ਗੱਲਬਾਤ ਕਰਨ ਜਾਂ ਟ੍ਰੀਟਮੈਂਟ ਸੰਬੰਧੀ ਕੁਝ?
ਕਿਉਂਕਿ ਬਾਈ ਜੀ ਅਸੀਂ ਤੇ ਜਿਹੜੀ ਸਾਡੀ ਮੈਡੀਕਲ ਟੀਮ ਹੈ ਨਾ, ਸਾਨੂੰ ਤੇ ਹੁਣ ਇਸ ਵਕਤ ਡਾਕਟਰ ਸਵੈਮਾਨ ਦਾ ਵੀ ਬਾਰ-ਬਾਰ ਫੋਨ ਆਈ ਜਾਂਦਾ ਹਨਾ, ਜਿੰਨੇ ਸਾਡੇ ਮਾਹਰ ਆ ਡਾਕਟਰ ਹਨਾ, ਉਹਨਾਂ ਨੂੰ ਹੁਕਮ।
ਬਿਲਕੁਲ, ਤਾਂ ਫਿਰ ਤੋਂ ਇੱਕ ਵਾਰ ਡਾਕਟਰਸ ਨੂੰ ਅੰਦਰ ਬੁਲਾ ਲਿਆ ਗਿਆ। ਹਾਲਾਂਕਿ ਹਾਲਾਤ ਜਿਹੜੇ ਨੇ, ਡਾਕਟਰਸ ਜਲਦ ਤੋਂ ਜਲਦ ਅੰਦਰ ਨੂੰ ਜਾਂਦੇ ਨੇ ਤਾਂ ਜੋ ਜਿਹੜੀ ਗੱਲਬਾਤ ਹੋ ਸਕੇ ਜਾਂ ਜੋ ਅੰਦਰ ਦੇ ਹਾਲਾਤ ਜਿਹੜੇ ਨੇ ਉਹ ਉਸ ਦੇ ਬਾਰੇ ਜ਼ਿਕਰੇ ਗੱਲਬਾਤ ਹੋ ਸਕੇ ਤਾਂ ਜੋ
ਬਿਲਕੁਲ ਮਨਜੋਤ, ਸਮਝ ਸਕਦੇ ਆ ਮਾਹੌਲ ਬਹੁਤ ਫਿਕਰਮੰਦੀ ਵਾਲਾ ਹੈ, ਡਾਕਟਰ ਖੁਦ ਫਿਕਰਮੰਦ ਨੇ। ਅੱਜ ਦੀ ਰਾਤ ਬਹੁਤ ਭਾਰੀ ਨਜ਼ਰ ਆ ਰਹੀ ਹੈ। ਖੁਦਾ ਨਾ ਖਾਸਤਾ ਜੇ ਕੁਝ ਹੋ ਜਾਂਦਾ ਹੈ ਤਾਂ ਅਸੀਂ ਕਿਸ ਨੂੰ ਕਸੂਰਵਾਰ ਦੱਸਾਂਗੇ? ਕੇਂਦਰ ਸਰਕਾਰ ਨੂੰ ਕਸੂਰਵਾਰ ਦੱਸਾਂਗੇ ਜਿਸ ਨੇ ਗੱਲਬਾਤ ਨਹੀਂ ਕੀਤੀ? ਉਹਨਾਂ ਸੁਣਵਾਈਆਂ ਨੂੰ ਕਸੂਰਵਾਰ ਦੱਸਾਂਗੇ ਜਿਸ ਦੇ ਵਿੱਚ ਕੇਂਦਰ ਸਰਕਾਰ ਨੂੰ ਕੋਈ ਨਿਰਦੇਸ਼ ਜਾਰੀ ਨਹੀਂ ਹੋਏ? ਉਸ ਪੰਜਾਬ ਸਰਕਾਰ ਨੂੰ ਕਸੂਰਵਾਰ ਦੱਸਾਂਗੇ ਜਿਸ ਨੇ ਕੇਂਦਰ ਤੇ ਕਿਸਾਨਾਂ ਦੇ ਵਿਚਾਲੇ ਪੁਲ ਦਾ ਕੰਮ ਨਹੀਂ ਕੀਤਾ? ਜਾਂ ਉਹਨਾਂ ਕਿਸਾਨ ਲੀਡਰਾਂ ਨੂੰ ਜ਼ਿੰਮੇਵਾਰ ਦੱਸਾਂਗੇ ਜਿਨ੍ਹਾਂ ਨੇ ਡੱਲੇਵਾਲ ਨੂੰ ਟ੍ਰੀਟਮੈਂਟ ਲੈਣ ਲਈ ਮਨਾਇਆ ਨਹੀਂ?
ਬਿਲਕੁਲ ਰੁਚੀ, ਇਹ ਸਾਰੇ ਹੀ ਉਸ ਕਟਹਿਰੇ ਦੇ ਵਿੱਚ ਖੜੇ ਹੋਣਗੇ, ਕਿਉਂਕਿ ਜੇਕਰ ਅਸੀਂ ਜ਼ਿਕਰ ਕਰ ਲਈਏ ਮੰਗਾਂ ਦਾ, ਕਿਉਂਕਿ ਮੰਗਾਂ ਸਾਰੇ ਕਿਸਾਨ ਆਗੂਆਂ ਦੀ ਉਸੇ ਤਰੀਕੇ ਦੀਆਂ ਨੇ, ਪਰ ਉਸ ਤੋਂ ਬਾਅਦ ਲਗਾਤਾਰ ਜਿਹੜੀਆਂ ਮੰਗਾਂ ਦੇ ਉੱਤੇ ਗੱਲਬਾਤ ਕਰਦੇ ਹੋਏ ਪਹਿਲਾਂ 13 ਫਰਵਰੀ ਤੋਂ ਇਹ ਮੋਰਚਾ ਸ਼ੁਰੂ ਹੋਇਆ ਸੀਗਾ, ਪਰ ਮੋਰਚਾ ਸ਼ੁਰੂ ਹੋਣ ਤੋਂ ਬਾਅਦ ਲਗਾਤਾਰ ਹੀ ਮੰਗਾਂ ਜਿਹੜੀਆਂ ਉਸੇ ਤਰੀਕੇ ਦੇ ਨਾਲ ਕੇਂਦਰ ਦੇ ਨਾਲ ਵੀ ਗੱਲ, ਮੰਤਰੀਆਂ ਨਾਲ ਵੀ ਗੱਲਬਾਤ ਹੋਈ ਔਰ ਪੰਜਾਬ ਦੇ ਮੰਤਰੀਆਂ ਨੂੰ ਕਿਹਾ ਵੀ ਤੁਸੀਂ ਕੇਂਦਰ ਨਾਲ ਗੱਲਬਾਤ ਕਰੋ। ਤਾਂ ਇਸ ਦੇ ਵਿੱਚ ਕੇਂਦਰ ਸਰਕਾਰ ਨੇ ਉਹ ਸਹਿਮਤੀ ਨਹੀਂ ਬਣੀ, ਮੰਗਾਂ ਨਹੀਂ ਮੰਨੀਆਂ ਗਈਆਂ, ਤਾਂ ਕਸੂਰਵਾਰ ਪਹਿਲੇ ਤੌਰ ਦੇ ਉੱਪਰ ਕੇਂਦਰ ਸਰਕਾਰ ਹੈ। ਤਾਂ ਦੂਸਰੇ ਤੇ ਹੁਣ ਲਗਾਤਾਰ ਪਹਿਲਾਂ ਮੁੱਖ ਮੰਤਰੀ ਵੱਲੋਂ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਗਿਆ ਕਿ ਮੈਨੂੰ ਕੇਂਦਰ ਦਬਾਅ ਪਾ ਰਿਹਾ ਹੈ ਕਿ ਤੁਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਜਬਰੀ ਚੁੱਕ ਕੇ ਉੱਥੇ ਮੈਡੀਕਲ ਏਡ ਦਿੱਤੀ ਜਾਵੇ, ਇੱਥੋਂ ਤੱਕ ਕਿ ਏਅਰ ਜਿਹੜੀ ਐਂਬੂਲੈਂਸ ਦੀ ਵੀ ਆਫਰ ਜਿਹੜੀ ਕੀਤੀ ਗਈ ਸੀ। ਤਾਂ ਦੂਸਰੇ ਪਾਸੇ ਜਿਹੜੀ ਪੰਜਾਬ ਸਰਕਾਰ ਹੈ ਉਹ ਵੀ ਕਟਹਿਰੇ 'ਚ ਖੜੀ ਹੁੰਦੀ ਨਜ਼ਰ ਆਉਂਦੀ ਹੈ, ਕਿਉਂਕਿ ਪੰਜਾਬ ਦੇ ਜਿਹੜੇ ਮੰਤਰੀ ਸੀ ਜਾਂ ਫਿਰ ਪ੍ਰਧਾਨ ਸੀ aam aadmi party ਦੇ, ਉਹ ਵੀ ਲਗਾਤਾਰ ਇੱਥੇ ਪਹੁੰਚੇ ਔਰ ਪਹੁੰਚ ਕੇ ਮੰਗਾਂ ਦਾ ਜ਼ਿਕਰ ਕਰਕੇ ਕੇਂਦਰ ਨਾਲ ਗੱਲ ਕਰਨ ਦੇ ਲਈ ਕਿਹਾ, ਪਰ ਉਸ ਤੋਂ ਬਾਅਦ ਵੀ ਕੋਈ ਹੱਲ ਜਿਹੜਾ ਉਹ ਨਹੀਂ ਨਿਕਲਿਆ। ਪਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਜਿਹੜੀਆਂ ਐਸਕੇਐਮ ਨਾਨ ਪੋਲੀਟੀਕਲ ਹੈ ਔਰ ਐਸਕੇਐਮ ਪੋਲੀਟੀਕਲ ਹੈ, ਤਾਂ ਇਹਨਾਂ ਦੇ ਵਿੱਚ ਆਪਸੀ ਜਿਹੜੇ ਮਤਭੇਦ ਨੇ, ਵਿਚਾਰਕ ਮਤਭੇਦ ਨੇ, ਤਾਂ ਉਸ ਨੂੰ ਲੈ ਕੇ ਇਹ ਜਿਹੜਾ ਖਰੜਾ ਇਸ ਤਰੀਕੇ ਦੇ ਨਾਲ ਤਿਆਰ ਹੋਇਆ ਕਿ ਮਰਨ ਵਰਤ ਤੇ ਜਾ ਕੇ ਗੱਲ ਮੁੱਕੀ। ਤਾਂ ਇਹ ਸਾਰੀਆਂ ਧਿਰਾਂ ਹੁਣ ਇੱਕ ਤਰੀਕੇ ਦੇ ਨਾਲ ਕਟਹਿਰੇ ਦੇ ਵਿੱਚ ਖੜੀਆਂ ਹੁੰਦੀਆਂ ਨੇ ਜੇਕਰ ਕੋਈ ਅਣਹੋਣੀ ਵਾਪਰਦੀ ਹੈ। ਤਾਂ ਹੁਣ ਦੂਸਰੇ ਪਾਸੇ ਪੰਜਾਬ ਤੋਂ ਔਰ ਪੰਜਾਬ ਦੇ ਬਾਹਰਲੇ ਸੂਬਿਆਂ ਤੋਂ ਲੋਕ ਜਿਹੜੇ ਕਿਸਾਨ ਆਗੂ ਇਸ ਮੋਰਚੇ ਦੇ ਵਿੱਚ ਡਟੇ ਹੋਏ ਨੇ, ਉਹਨਾਂ ਨੂੰ ਹੁਣ ਇੱਕ ਹੀ ਆਵਾਜ਼ ਹੈ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਗੱਲਬਾਤ ਅੰਦਰੋਂ ਹੋਈ ਔਰ ਕਿਹਾ ਗਿਆ ਕਿ ਤੁਸੀਂ ਵਾਹਿਗੁਰੂ ਦੇ ਜਾਪ ਜਿਹੜੇ ਉਹ ਇਸੋਂ ਸ਼ੁਰੂ ਕਰ ਦਿਓ ਔਰ ਅਰਦਾਸਾਂ ਕਰਨੀਆਂ ਸ਼ੁਰੂ ਕਰੋ। ਤਾਂ ਹੁਣ ਮੇਰੇ ਪਿੱਛੇ ਤਸਵੀਰ ਦੇਖੋਗੇ ਕਿ ਜਿੱਥੇ ਇਹ ਕਿਸਾਨ ਆਗੂ ਅੰਦਰ ਜਾਣ ਦੇ ਲਈ ਖੜੇ ਨੇ, ਤਾਂ ਉੱਥੇ ਨਾਲ ਨਾਲ ਵਾਹਿਗੁਰੂ ਦਾ ਜਾਪ ਜਿਹੜਾ ਗੁਰਬਾਣੀ ਲਗਾਤਾਰ ਇੱਥੇ ਪੜ੍ਹੀ ਜਾ ਰਹੀ ਹੈ। ਤਾਂ ਇਹ ਸਭ ਚੀਜ਼ਾਂ ਦੇ ਵਿਚਕਾਰ ਹੁਣ ਕਿਹਨੂੰ ਦੋਸ਼ੀ ਮੰਨਿਆ ਜਾਵੇ, ਕਿਉਂਕਿ ਜਿੱਥੇ ਪੰਜਾਬ ਔਰ ਕੇਂਦਰ ਦੀ ਗੱਲ ਹੈ ਤਾਂ ਕੇਂਦਰ ਦੇ ਖਿਲਾਫ ਮੰਗਾਂ ਨੇ, ਪਰ ਪੰਜਾਬ ਜਿਹੜੀ ਹੈ, ਪੰਜਾਬ ਦੀ ਸਰਕਾਰ ਆਪਣੀਆਂ ਇਹ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਨੇ, ਤਾਂ ਇਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਕੇਂਦਰ ਦੇ ਉੱਤੇ ਦਬਾਅ ਵੀ ਨਹੀਂ ਪਾ ਸਕੀ ਔਰ ਨਾ ਹੀ ਪੂਰਨ ਤੌਰ ਦੇ ਉੱਪਰ ਕੇਂਦਰ ਤੱਕ ਇਹ ਪਹੁੰਚਾ ਸਕੀ ਹੈ। ਤਾਂ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਹੁਣ ਜੇ ਅਸੀਂ ਕਰੀਏ ਤਾਂ ਸਾਰੇ ਧੜੇ ਜਿਹੜੇ ਨੇ ਹੁਣ ਇਸ ਕਟਹਿਰੇ ਦੇ ਵਿੱਚ ਖੜੇ ਹੁੰਦੇ ਨੇ ਜੇਕਰ ਕੋਈ ਅਣਹੋਣੀ ਵਾਪਰਦੀ ਹੈ। ਤਾਂ ਹੁਣ ਵੀ ਡਾਕਟਰਸ ਦੀ ਜਿਹੜੀ ਟੀਮ ਹੈ ਉਹ ਅੰਦਰ ਗਈ ਹੋਈ ਹੈ, ਫਿਰ ਤੋਂ ਗੱਲਬਾਤ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ, ਕਿਉਂਕਿ ਪਹਿਲਾਂ ਵੀ ਜਦੋਂ ਹੁਣ ਗੱਲਬਾਤ ਡਾਕਟਰ ਅਵਤਾਰ ਪੀਟੀਸੀ ਦੇ ਮਾਧਿਅਮ ਜ਼ਰੀਏ ਗੱਲ ਕਰ ਰਹੇ ਸੀ ਤਾਂ ਉਦੋਂ ਵੀ ਇੱਕ ਉਹਨਾਂ ਨੂੰ ਅੰਦਰੋਂ ਬੁਲਾਵਾ ਆਉਂਦਾ ਔਰ ਉਹਨਾਂ ਨੂੰ ਅੰਦਰ ਬੁਲਾ ਲਿਆ ਜਾਂਦਾ। ਤਾਂ ਹੁਣ ਅੱਗੇ ਦੀ ਕੰਡੀਸ਼ਨ ਕੀ ਹੈ, ਅੱਗੇ ਦੀ ਸਥਿਤੀ ਕੀ ਹੈ, ਕਿਉਂਕਿ ਬੇਹੱਦ ਡਰਾਵਨੀ ਇਹ ਸਥਿਤੀ ਹੈ, ਕਿਉਂਕਿ ਜੇ ਅਸੀਂ ਹੁਣ ਜ਼ਿਕਰ ਕਰ ਲਈਏ ਤਾਂ ਦੇਰ ਰਾਤ ਹੋ ਚੁੱਕੀ ਹੈ ਔਰ ਲਗਭਗ 11 ਵਜਣ ਵਾਲੇ, ਤਾਂ ਹੁਣ ਦੀ ਸਥਿਤੀ ਕੀ ਕਹਿੰਦੀ ਹੈ? ਤਾਂ ਡਾਕਟਰਸ ਦੀ ਟੀਮ ਜਿਹੜੀ ਹੈ ਹੁਣ ਇੱਕ ਪਾਸੇ ਜਿਹੜੀ ਫਾਈਵ ਰਿਵਰਸ ਯਾਨੀ ਕਿ ਡਾਕਟਰ ਸਵੈਮਾਨ ਦੀ ਟੀਮ ਜਿਹੜੀ ਹੈ ਉਹ ਵੀ ਇਸ ਜਗ੍ਹਾ ਦੇ ਉੱਪਰ ਪਹੁੰਚੀ ਹੋਈ ਹੈ। ਦੂਸਰੇ ਪਾਸੇ ਇਹ ਜਿਹੜੀ ਤੁਸੀਂ ਤਸਵੀਰ 'ਚ ਦੇਖ ਰਹੇ ਹੋ ਤਾਂ ਇਹ ਡਾਕਟਰ ਜਿਹੜੇ ਪ੍ਰਸ਼ਾਸਨ ਵੱਲੋਂ ਭੇਜੇ ਹੋਏ ਨੇ। ਹਾਲਾਂਕਿ ਜਦੋਂ ਪੀਟੀਸੀ ਦੇ ਮਾਧਿਅਮ ਜ਼ਰੀਏ ਖਬਰ ਪਹੁੰਚੀ ਤਾਂ ਉਸ ਸਮੇਂ ਵੀ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਜਲਦ ਤੋਂ ਜਲਦ ਜਿਹੜਾ ਹੈ ਟੀਮ ਇੱਥੇ ਭਿਜਵਾਉਂਦੇ ਹਾਂ। ਹਾਲਾਂਕਿ ਉਹ ਇਹ ਟੀਮ ਜਿਹੜੀ ਹੈ ਕਿਸ ਜਗ੍ਹਾ ਤੇ ਸੀਗੀ, ਕਿਉਂਕਿ ਫਿਰ ਹੁਣ ਇਹ ਸਭ ਦੇ ਵਿਚਕਾਰ ਫਿਰ ਤੋਂ ਹਾਲਾਤ ਉਸੇ ਤਰੀਕੇ ਦੇ ਨੇ, ਸਿਚੁਏਸ਼ਨ ਇਸੇ ਤਰੀਕੇ ਦੇ ਨਾਲ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਤਾਂ ਹੁਣ ਡਾਕਟਰਸ ਕਿਸ ਤਰੀਕੇ ਨਾਲ ਟ੍ਰੀਟਮੈਂਟ ਕਰਦੇ ਨੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਟ੍ਰੀਟਮੈਂਟ ਲੈਣ ਤੋਂ ਰੁਚੀ ਇਨਕਾਰ ਕੀਤਾ ਹੋਇਆ ਔਰ ਕਿਹਾ ਗਿਆ ਕਿ ਜੋ ਵੀ ਤੁਸੀਂ ਕਰਨਾ ਹੈ ਤਾਂ ਮੈਨੂੰ ਕਿਸੇ ਤਰ੍ਹਾਂ ਦਾ ਟ੍ਰੀਟਮੈਂਟ ਜਿਹੜਾ ਉਹ ਨਹੀਂ ਦੇਣਾ। ਤਾਂ ਹੁਣ ਆਸ ਜਿਹੜੀ ਹੈ ਜਾਂ ਫਿਰ ਕਹਿ ਲਈਏ ਵੀ ਜਿਹੜੇ ਲੋਕ ਅਰਦਾਸ ਇਹ ਕਿਸਾਨ ਆਗੂ ਕਰ ਰਹੇ ਨੇ ਤਾਂ ਇਹਨਾਂ ਲੋਕਾਂ ਦੇ ਉੱਤੇ ਹੀ ਸਾਰਾ ਕੁਝ ਨਿਰਭਰ ਹੈ ਔਰ ਇਹਨਾਂ ਦੀ ਅਰਦਾਸਾਂ ਦੇ ਉੱਪਰ ਹੀ ਸਾਰਾ ਕੁਝ ਨਿਰਭਰ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦਾ ਜ਼ਿਕਰ ਕਰ ਲਈਏ ਤਾਂ ਹੁਣ ਜਿਸ ਤਰੀਕੇ ਦੇ ਨਾਲ ਅੰਦਰ ਇਸ ਕੰਡੀਸ਼ਨ ਦੇ ਵਿੱਚ ਨੇ, ਇਸ ਹਾਲਾਤ ਦੇ ਵਿੱਚ ਨੇ, ਤਾਂ ਆਪਣੀਆਂ ਮੰਗਾਂ ਨੂੰ ਮਨਾਉਣ ਕਰਕੇ ਨੇ। ਤਾਂ ਹੁਣ ਇਸ ਸਭ ਦੇ ਵਿੱਚ ਕਿਸਾਨ ਆਗੂ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਗੱਲਬਾਤ ਜਿਹੜੀ ਆ ਉਹ ਵੀ ਕੋਸ਼ਿਸ਼ ਕਰਾਂਗੇ ਜਾਰੀ ਰੱਖਣ ਦੀ। ਤਾਂ ਕਿਵੇਂ ਹਾਲਾਤ ਕਿਵੇਂ ਦੇ ਦੇਖ ਰਹੇ ਹੋ ਤੁਸੀਂ ਵੀ ਇੱਥੇ ਲਗਾਤਾਰ ਹੁਣ ਵੀ ਜਾਪ ਕਰ ਰਹੇ ਹੋ, ਕਿਵੇਂ ਦਾ ਮਹਿਸੂਸ ਹੁੰਦਾ ਮਨ ਦੇ ਵਿੱਚ?
ਬਾਈ ਜੀ ਨਾ ਉਸਨੂੰ ਕੀ ਆਪਾਂ ਤੇ ਜਾਣੇ ਆ, ਸਾਡਾ ਤਾਂ ਡੱਲੇਵਾਲ ਦਾ ਪਿਓ ਹੀ ਆ ਤੇ ਡੂਢ ਮਹੀਨੇ ਵਾਂਗੂ ਹੀ ਹੋ ਗਿਆ ਅੱਜ ਵਿਚਾਰੇ ਨੂੰ, ਕੱਲਾ ਪਾਣੀ ਪੀਂਦਾ, ਉਹ ਵੀ ਪਾਣੀ ਵੀ ਉਲਟੀ ਆ ਜਾਂਦੀ ਆ। ਤੇ ਇੱਥੇ ਡੂਢ ਮਹੀਨਾ ਕੀ, ਸਾਨੂੰ ਤਾਂ ਸਾਲ ਹੋ ਗਿਆ ਇੱਥੇ ਹੀ ਬੈਠੇ ਆਂ ਅਸੀਂ, ਤਾਂ ਪਿਓ ਹੀ ਆ ਸਾਡਾ ਤਾਂ।
ਬਿਲਕੁਲ ਬਿਲਕੁਲ। ਤਾਂ ਕੁਲਵਿੰਦਰ ਜੀ, ਕਿਵੇਂ ਦੇਖਦੇ ਹੋ, ਕਿਵੇਂ ਦਾ ਮਨ ਦੇ ਵਿੱਚ ਅਹਿਸਾਸ ਹੋ ਰਿਹਾ ਜੋ ਹਾਲਾਤ ਹੁਣ ਬਣੇ ਹੋਏ ਆ? ਕਹਿੰਦੇ ਬੀਪੀ ਵੀ ਲਗਾਤਾਰ ਘਟ ਰਿਹਾ ਹੈ, ਹਾਰਟ ਬੀਟ ਵੀ ਘਟ ਗਈ ਹੈ।
ਬਸ ਰੱਬ ਅੱਗੇ ਦੁਆ ਹੀ ਆ ਸਾਡੇ ਪ੍ਰਧਾਨ ਜੀ ਸਹੀ ਰਹਿਣ। ਸਾਨੂੰ ਤਾਂ ਦੁਖੀ ਹੋਈ ਆ ਸਾਨੂੰ 7:45 ਵਜੇ ਡਾਕਟਰ ਤਾਂ ਕਹਿ ਰਹੇ ਅਸੀਂ 8:20 ਤੇ ਚੈੱਕ ਕਰਿਆ, ਪਰ 7:45 ਵਜੇ ਸਾਨੂੰ ਪਤਾ ਲੱਗ ਗਿਆ ਸੀ ਜਦੋਂ ਡਾਕਟਰ ਦੀ ਟੀਮ ਆਈ ਆ। ਹਾਂ, ਵੀ ਹਾਲਤ ਵਿਗੜ ਰਹੀ ਆ।
ਜਿਹੜੀਆਂ ਟੀਮਾਂ ਅੰਦਰ ਹੁਣ ਜਿਵੇਂ ਡਾਕਟਰ ਸਵੈਮਾਨ ਦੀ ਟੀਮ ਹੀ ਇਕੱਲੀ ਹੈ, ਜਿਵੇਂ ਇਹ ਕਹਿ ਰਹੇ ਸੀ ਵੀ ਪੁਲਿਸ ਪ੍ਰਸ਼ਾਸਨ ਨੇ ਵੀ ਮਾਫ ਕਰਨਾ, ਪੰਜਾਬ ਸਰਕਾਰ ਨੇ ਵੀ ਟੀਮਾਂ ਭੇਜੀਆਂ ਹੋਈਆਂ, ਉਹ ਟੀਮਾਂ ਕੱਲ ਤੋਂ ਬਾਅਦ ਇੱਥੇ ਹੈ ਨਹੀਂ ਸੀਗਾ, ਰਾਤ ਜਿਵੇਂ ਉੱਥੋਂ ਰੱਖਿਆ ਉਹਨਾਂ ਨੂੰ ਐਮਰਜੈਂਸੀ ਡਿਪਲੋਏ ਕੀਤਾ ਸੀਗਾ ਤੇ
ਪਤਾ ਨਹੀਂ ਜਿਹੜੀ ਆ ਹੁਣ ਸਰਕਾਰੀ ਟੀਮ ਆਈ ਆ, 2.5-3 ਘੰਟੇ ਬਾਅਦ ਆਈ ਹੈ ਜੀ। 7:45 ਤੇ ਪ੍ਰਧਾਨ ਜੀ ਦੀ ਸਿਹਤ
ਜਦੋਂ ਅਸੀਂ ਸਾਡੀ ਖਬਰ ਚੱਲੀ ਉਸ ਤੋਂ ਬਾਅਦ ਹੀ ਗੱਲਬਾਤ ਹੋਈ ਹੈ ਸਾਰੀ।
ਹਾਂਜੀ, 7:45 ਤੋਂ ਅਸੀਂ ਇੰਨਾ ਵੀ ਹੋ ਗਏ ਸੀਗੇ, ਇਹ ਤਾਂ ਹੁਣ ਆਇਆ ਜੀ, 10:15 ਹੋ ਗਏ ਹੁਣ। ਠੀਕ ਆ, ਪਤਾ ਨਹੀਂ ਕਿੱਥੇ ਸੁੱਤੇ ਪਏ ਸੀਗੇ। ਹਾਂਜੀ,
ਇਹ ਤਾਂ ਕਿੱਦਾਂ ਦਾ ਮਨ ਦੇ ਵਿੱਚ ਅਹਿਸਾਸ ਹੁੰਦਾ, ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਅਸੀਂ ਲਗਾਤਾਰ ਇਕੱਠੇ ਸੀਗੇ, ਤਾਂ ਹੁਣ ਮਨ ਦੇ ਵਿੱਚ ਕਿਵੇਂ ਦਾ ਅਹਿਸਾਸ ਹੈ ਨਾਲ?
ਹੁਣ ਤਾਂ ਜੀ ਬਸ ਸਾਡਾ ਪਿਓ ਆ ਜੀ ਉਹ ਤਾਂ।
ਕੁਛ ਜ਼ਿਆਦਾ ਕੁਝ ਕਹਿ ਨਹੀਂ ਸਕਦੇ ਵੀਰ ਮੇਰੇ।
ਰੋਣ ਹੀ ਨਿਕਲਦਾ ਬਸ, ਇਦੋਂ ਸ਼ਬਦ ਹੀ ਨਹੀਂ ਬੋਲ ਸਕਦੇ ਅਸੀਂ। ਆਪਣੀਆਂ ਸਰਕਾਰਾਂ ਇਹੋ ਜਿਹੀਆਂ ਨਿਕਲ ਗਈਆਂ ਆ। ਚੰਗਾ ਆਪਾਂ ਬਣਾਉਂਦੇ ਸੀਗੇ, ਚੰਗਾ ਨਿਕਲੂਗੇ ਤਾਂ ਉਦੋਂ ਵੀ ਬੁੱਚੜ ਨਿਕਲਿਆ, ਰੋਣ ਨਿਕਲਦਾ।
ਜੇਕਰ ਕੁਝ ਹੋਣੀ ਹੁੰਦੀ ਹੈ ਤਾਂ ਕਸੂਰਵਾਰ ਕਿਹਨੂੰ ਮੰਨਦੇ ਹੋ?
ਕਸੂਰਵਾਰ ਆਪਣੀਆਂ ਸਰਕਾਰਾਂ ਨੂੰ ਮੰਨਦੇ ਹਾਂ ਅਸੀਂ। ਸਾਡਾ ਬਜ਼ੁਰਗ ਤਾਂ ਐਡਾ ਵਿਚਾਰਾ ਬੇਈਮਾਨ ਕਿ ਇਹ ਐਡੀਆਂ ਸਰਕਾਰਾਂ ਬੇਈਮਾਨ ਨਿਕਲੀਆਂ ਅੰਕਲ, ਕੁਛ ਨਹੀਂ ਆ ਸਕਦੇ ਅਸੀਂ।